ਜੀ, ਇੱਥੇ ਅੱਜ ਕਮਾਲਪੁਰ ਮੁਹੱਲੇ 'ਚ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ 'ਚ ਹੀ ਜਿਹੜੇ ਹੈਗੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਹੈਗੇ। ਜਿਹੜੇ ਡਰੱਗ ਹੌਟਸਪੌਟਸ ਹੈਗੇ, ਉੱਥੇ ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ, ਅੱਗੇ ਵੀ ਲਗਾਤਾਰ ਕਰਦੇ ਰਵਾਂਗੇ। ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਪਾਰਟ ਹੈਗਾ, ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ, ਉਹਨਾਂ ਤੇ ਸਾਰਿਆਂ ਤੇ ਇੱਕ ਗਜ਼ਟਡ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ, ਸਾਥ 'ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਸਰਚ ਆਪਰੇਸ਼ਨ ਚੱਲ ਰਹੇ ਹੈਗੇ। ਅੱਜ ਅਸੀਂ ਇੱਥੇ ਕਮਾਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ। ਅ, ਜਿਹੜੇ ਸਸਪੈਕਟਸ ਹੈਗੇ, ਜਿਹੜੇ ਪੈਡਲਿੰਗ ਕਰਦੇ ਹੈਗੇ, ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿ ਸਿਵਲ ਹਸਪੀਟਲ 'ਚ ਓਟ ਸੈਂਟਰ ਹੋਣ ਕਰਕੇ ਤੇ ਡੀ ਐਡਿਕਸ਼ਨ ਸੈਂਟਰ ਹੋਣ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ, ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆੜ 'ਚ ਕੁਝ ਹੋਰ ਲੋਕ ਵੀ ਜਿਹੜਾ ਹੈਗੇ ਇੱਥੇ ਆ ਕੇ ਅਤੇ ਕੁਝ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ। ਅ, ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ ਕਿ ਉਸ ਤੋਂ ਬਾਅਦ ਸਾਡੀ ਸਿਵਲ 'ਚ ਵੀ ਟੀਮ ਤੇ ਨਾਲ ਯੂਨੀਫਾਰਮ 'ਚ ਵੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ।
ਸਰ, ਹੁਣ ਵੀ ਨੌਜਵਾਨ
ਸਰ, ਮੁਹੱਲਾ ਕਮਾਲਪੁਰ ਦੀ ਗੱਲ ਕਰੀਏ ਤਾਂ ਹਾਰਟ ਆਫ the city ਔਰ ਬਹੁਤ ਸੰਘਣੀਆਂ ਗਲੀਆਂ ਵਾਲਾ ਮੁਹੱਲਾ ਹੈ, ਔਰ ਜਦੋਂ ਇੱਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਿਣਕ ਪੈਂਦੀ ਹੈ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਉਹ ਅਲਰਟ ਹੋ ਜਾਂਦੇ ਆ। ਇਸ ਤੋਂ ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਰਹੇਗਾ ਸਾਰਾ ਕੁਝ?
ਜੀ ਦੇਖੋ, ਦੋ ਤਰੀਕੇ ਦਾ ਆਪਰੇਸ਼ਨ ਹੁੰਦਾ। ਇੱਕ ਸਾਡਾ ਟਾਰਗੇਟਡ ਹੁੰਦਾ, ਜਿਹਦੇ ਵਿੱਚ ਅਸੀਂ ਪੂਰਾ ਕੋਰਡਨ ਐਂਡ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਹਾਂ ਤੇ ਉਹਦੇ 'ਚ ਲਗਾਤਾਰ ਐਫ ਆਈ ਆਰਸ ਦਰਜ ਹੁੰਦੇ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਡਨ ਐਂਡ ਸਰਚ ਹੈਗਾ, ਉਹਦਾ ਉਹਦਾ ਦੋ ਤਿੰਨ ਪਰਪਸ ਹੈਗੇ। ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾਵੇ ਤੇ ਬਾਕੀ ਉਸ ਏਰੀਆ 'ਚ ਜਿਹੜੀ ਵੀ ਮੂਵਮੈਂਟ ਹੈਗੀ, ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ। ਦੂਸ
ਪਰ ਸਰ, ਕੀ ਕੋਈ ਨਵੇਂ ਅੱਡਿਆਂ ਤੇ ਵੀ ਟਿਕਾਣੇ ਤੇ ਰੇਡ ਮਾਰੀ ਜਾਈ ਹੈ? ਕਿਉਂਕਿ ਅਕਸਰ
ਦੂਸਰਾ ਦੂਸਰਾ ਜਿਹੜਾ ਹੈਗਾ, ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰਿਡਰੈਸ ਕੀਤਾ ਜਾਵੇ। ਤੀਸਰਾ, ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ, ਉਹ ਘਟ ਕੇ ਤੇ ਪੁਲਿਸ, ਪਬਲਿਕ, ਮੀਡੀਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ, ਉਹਦੇ ਵਿੱਚ ਜੁੜ ਕੇ ਕੰਮ ਕਰੇ। ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ ਮੀਡੀਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਇਸ਼ੂ ਹੈਗਾ, ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠੱਲ ਪਾਉਣ 'ਚ ਬਹੁਤ ਘੱਟ ਸਮੇਂ 'ਚ ਕਾਮਯਾਬ ਹੋ ਸਕਦੇ ਹੈਗੇ।
ਇੱਕ ਸਰ ਸਾਹਮਣੇ ਗੱਲ ਹੈ, ਮੈਡੀਕਲ ਨਸ਼ਾ ਸਰ ਬੜਾ ਵਿਕਦਾ ਹੈ, ਪੁਲਿਸ ਫੜ ਲੈਂਦੀ ਸਰ। ਜਿਹੜੇ ਮੈਡੀਕਲ ਸਟੋਰ 'ਤੇ ਸਰ ਨਸ਼ਾ ਆਉਂਦਾ ਹੈ ਤਾਂ ਸਰ ਉਹ ਤੇ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੁੰਦੀ ਹੈਲਥ ਡਿਪਾਰਟਮੈਂਟ ਦੀ। ਸਰ, ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਉਂਦਾ ਹੈ ਸਰ ਇਹ? ਜਦੋਂ ਪੁਲਿਸ ਫੜਦੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਫੜ ਪਾਉਂਦੇ?
ਦੇਖੋ, ਇਹਦੇ 'ਚ ਇੱਦਾਂ ਹੈਗਾ ਕਿ ਸਾਡੇ ਜਿਹੜਾ ਡਰੱਗ ਇੰਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੀਆਂ ਉਹਨਾਂ ਨੂੰ, ਤੇ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ, ਉੱਥੇ ਬੈਕਵਰਡ ਲਿੰਕੇਜਸ ਟ੍ਰੇਸ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ। ਬੜੇ ਆਪਰੇਸ਼ਨਸ ਵੀ ਜਿਹੜੇ ਹੈਗੇ, ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ ਐਸਟੀਐਫ ਵੱਲੋਂ ਕਾਫੀ ਪਿਛਲੇ ਦਿਨਾਂ 'ਚ ਕੀਤੇ ਗਏ ਹੈਗੇ। ਤੁਸੀਂ ਵੀ ਪੜ੍ਹਿਆ ਹੋਣਾ ਸਟੇਟ ਲੈਵਲ ਤੇ, ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ 'ਤੇ ਹੈਗੀ ਤੇ ਕਈ ਬੜੇ ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ। ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਹਾਂ, ਬਟ ਇਸ ਤੇ ਅੱਗੇ ਹੋਰ ਥੋੜ੍ਹਾ ਜਿਹਾ ਇੰਟੈਂਸਿਵ ਕਰਨ ਦੀ ਲੋੜ ਹੈਗੀ। ਉਹਦੇ ਵਾਸਤੇ ਜਿਹੜਾ ਡਰੱਗ ਇੰਸਪੈਕਟਰ ਤੇ ਸਿਵਲ ਸਰਜਨ ਨਾਲ ਟਾਈ ਅਪ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਹੁਣ ਵੀ ਅਹ, ਕੁਝ ਨੌਜਵਾਨ ਫੜੇ, ਉਹਨਾਂ ਵੱਲੋਂ ਸ਼ਰੇਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਉਂਦੇ ਸੀਗੇ, ਕਿ ਤੁਸੀਂ ਜਦੋਂ ਬਕਾਇਦਾ ਨਾਮ ਤੱਕ ਪੁੱਛਿਆ ਗਿਆ, ਚਲੋ ਇੱਕ ਤਾਂ ਹੁਣ ਅਰੈਸਟ ਹੈ ਤੇਲੂ ਨਾਮ ਦਾ ਜਿਹੜਾ ਤਸਕਰ ਹੈ, ਤਾਂ ਹੁਣ ਕਹਿੰਦੇ ਕਿ ਬਹੁਤ ਸਾਰੇ ਤਸਕਰ ਹੈ ਬਹਾਦਰਪੁਰ ਦੇ ਵਿੱਚ ਜੀ।
ਦੇਖੋ, ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ, ਜਦੋਂ ਪਿਛਲੇ ਅਠਾਰਾਂ ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਮੁਹਿੰਮ ਸ਼ੁਰੂ ਕੀਤੀ, ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ ਇੱਕ ਸੌ ਨੱਬੇ ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ। ਇੱਕ ਸੌ ਨੱਬੇ ਵਿੱਚੋਂ ਕੁਝ ਲੋਕ ਪ੍ਰੀਵੈਂਟਿਵ 'ਚ ਅਰੈਸਟ ਕੀਤੇ ਤੇ ਇੱਕ ਸੌ ਪੰਤਾਲੀ ਤੋਂ ਜ਼ਿਆਦਾ ਬੰਦੇ ਅੱਜ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ 'ਚ ਪੁਲਿਸ ਵੱਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ। ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ, ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ, ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ 'ਚ ਜਾਂ ਦਸ ਵੀਹ ਬੰਦੇ ਇਸ ਤਰੀਕੇ ਦੀ ਐਕਟੀਵਿਟੀ 'ਚ ਹਾਲੇ ਵੀ ਮਤਲਬ ਜਿਹੜਾ ਚੂਹੇ ਬਿੱਲੀ ਦਾ ਖੇਲ ਹੈਗਾ ਉਹਦੇ 'ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੋਣ। ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏ।
ਹੁਣ ਵੀ ਤੁਸੀਂ ਸਰ ਪਤਾ ਕੀਤਾ ਹੈ, ਹੁਣ ਵੀ ਉਹਨਾਂ ਨੇ ਮੁਹੱਲਾ ਵਾਸੀ ਨੇ ਉਹਨਾਂ ਨੂੰ ਸ਼ਰੇਆਮ ਕਹਿੰਦੇ ਕਹਿੰਦੇ ਇੱਕ ਪੁਲਿਸ ਵਾਲਾ ਆਉਂਦਾ ਇੱਥੋਂ ਇੱਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਹੈ। ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ, ਸਮਝਾਇਆ ਵੀ, ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ਟਰਸਟ ਬਣ ਪਾ ਰਿਹਾ ਸਰ ਅਜੇ ਤੱਕ ਵੀ?
ਨਹੀਂ, ਪਬਲਿਕ ਦਾ ਦੇਖੋ ਪੁਲਿਸ ਤੇ ਟਰਸਟ ਹੈਗਾ, ਉਹ 'ਚ ਆ ਨਹੀਂ ਕਹਿ ਸਕਦੇ। ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ, ਉਹ ਕੀਤਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਏ 'ਚ ਜਿਸ ਜਿਸ ਏਰੀਏ 'ਚ ਡਰੱਗਸ ਵਿਕਦੀ ਹੈਗੀ, ਉਹਦਾ ਕੀ ਰੋਲ ਹੈਗਾ, ਕਿਸ ਤਰੀਕੇ ਦੀ ਐਕਟੀਵਿਟੀ ਹੈਗੀ, ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ। ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹ ਉਹਨੂੰ ਸਜ਼ਾ ਡਿਸਮਿਸ ਦੀ ਮਿਲੇਗੀ।
ਸਰ, ਅੱਜ ਤੋਂ
ਪਰ ਸਰ, ਅਕਸਰ ਹੀ ਕਿਸੇ ਮੁਲਾਜ਼ਮ ਨੂੰ ਜੇਕਰ ਪੁੱਛਿਆ ਜਾਂਦਾ ਵੀ ਤੁਸੀਂ
ਇੱਕ ਇੱਕ ਬੋਲੀਏ ਪਹਿਲਾਂ ਆਪਾਂ। ਜੇ ਦੇਖੋ, ਮਾਨਯੋਗ ਸੀਐਮ ਸਾਹਿਬ ਦੀ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਸਖਤ ਹਦਾਇਤਾਂ ਹੈਗੀ। ਤੁਹਾਨੂੰ ਪਤਾ ਵੀ ਹੈਗਾ, ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ 'ਚ ਇਨਵੋਲਵਮੈਂਟ ਆਇਆ ਹੈਗਾ, ਉਹਦੀ ਸਜ਼ਾ ਇੱਕ ਹੀ ਹੈਗੀ, ਉਹ ਹੈਗੀ ਸਰਵਿਸ ਤੋਂ ਡਿਸਮਿਸਲ। ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ। ਪੁਲਿਸ ਡਿਪਾਰਟਮੈਂਟ ਸੌ ਪਰਸੈਂਟ ਕਮਿਟਡ ਹੈ ਇਹਦੇ ਵਾਸਤੇ। ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ, ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ। ਯੈਸ, ਜੇਕਰ ਕਿੱਥੇ ਕੋਈ ਹਜ਼ਾਰ ਦੋ ਹਜ਼ਾਰ ਵਿੱਚੋਂ ਇੱਕ ਬਲੈਕ ਸ਼ਿਪ ਜਾਂ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏਗੀ।
ਸਰ, ਇਹ ਤਾਂ ਤੁਸੀਂ ਪ੍ਰਯਾਸ ਆਮ ਲੋਕਾਂ ਲਈ ਤਾਂ ਕੰਟੀਨਿਊ,
ਕਿਉਂਕਿ ਦੋ ਚਾਰ ਸੌ ਮੀਟਰ ਦਾ ਹੀ ਸਰ ਹਾਈਟੈਕ ਏਰੀਆ ਜਿੱਥੇ ਨਸ਼ੇ ਦਾ ਜ਼ਿਆਦਾ ਬੋਲਬਾਲਾ ਹੈ ਮੰਨਿਆ ਜਾ ਰਿਹਾ ਜੀ, ਕਿਉਂਕਿ ਸਿਵਲ ਹਸਪਤਾਲ ਦਾ ਰੋਡ ਹੈ, ਮਤਲਬ ਦੋ ਚਾਰ ਸੌ ਮੀਟਰ ਦਾ ਹੀ।
ਨਹੀਂ, ਦੋ ਚਾਰ ਸੌ ਮੀਟਰ ਦਾ ਨਹੀਂ, ਅਸੀਂ ਅੱਜ ਪੰਦਰਾਂ ਹੌਟ ਸਪੋਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੀ ਹੌਟ ਸਪੋਟ ਤੇ ਸਾਡੀ ਨਿਗਾਹ ਰਹਿੰਦੀ ਹੈਗੀ। ਹਾਂ, ਆ ਹੋ ਸਕਦਾ ਕਦੇ ਕਿਸੇ ਥਾਂ ਤੇ ਜਿਹੜਾ ਹੈਗਾ ਪੁਲਿਸ ਪੈਟਰੋਲਿੰਗ ਘੱਟ ਤੇ ਕਿਸੇ ਥਾਂ ਤੇ ਵੱਧ ਹੋਵੇ। ਆ ਇਸ ਨੂੰ ਇੰਟੈਂਸਿਵਲੀ ਜਿਹੜਾ ਸਿਵਲ ਹਸਪੀਟਲ ਕਰਕੇ ਥੋੜਾ ਇਸ਼ੂ ਜ਼ਿਆਦਾ ਦੱਸਿਆ ਹੈਗਾ ਇੱਥੇ ਇਹਨਾਂ ਨੇ, ਕਿਉਂਕਿ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੇ ਕਾਫੀ ਮਾਤਰਾ 'ਚ ਬੰਦੇ ਆਉਂਦੇ ਹੈਗੇ ਤੇ ਉਹਨਾਂ ਦੇ ਕਰਕੇ ਜ਼ਿਆਦਾ ਇਸ਼ੂ ਫੇਸ ਕਰਦੇ ਹੈਗੇ। ਉਹਨੂੰ ਰਿਜ਼ੋਲਵ ਆਊਟ ਕਰਾਂਗੇ।
ਸਰ, ਇਹ ਤਾਂ ਹੋਈ ਆਮ ਲੋਕਾਂ ਦੀ ਗੱਲ। ਇੱਕ ਸਰਵੇ ਬਾਹਰ ਆਇਆ ਸੀ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਐਡਿਕਟਡ ਨੇ। ਸਰ, ਉਹਦੇ ਲਈ ਵੀ ਕੋਈ ਜਾਂਚ ਲਈ
ਨਹੀਂ, ਉਹ 'ਚ ਦੇਖੋ, ਸਾਡਾ ਇੰਟਰਨਲ ਡਿਪਾਰਟਮੈਂਟਲ ਚੱਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ, ਉਹ ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ ਜਾਂ ਫਿਰ ਉਹ ਸਰਵਿਸ 'ਚ ਨਹੀਂ ਰਹਿ ਸਕਦਾ ਹੈਗਾ। ਤੇ ਜਿੱਥੇ ਜਿੱਥੇ ਹੈਗਾ, ਸਾਡੀ ਇੰਟਰਨਲ ਆਡਿਟ ਅਸੀਂ ਕਰਾਉਂਦੇ ਹੈਗੇ। ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਜੇਕਰ ਨਸ਼ਾ ਕਰਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਉਹ ਆਪਣਾ ਟ੍ਰੀਟਮੈਂਟ ਨਹੀਂ ਕਰਾਉਂਦਾ ਹੈਗਾ, ਤੇ ਉਹਦੇ ਖਿਲਾਫ ਐਜ਼ ਪਰ ਡਿਪਾਰਟਮੈਂਟਲ ਰੂਲਸ ਕਾਰਵਾਈ ਅਸੀਂ ਕਰਦੇ ਹਾਂ।